ਅੱਜ ਨਹਿਰੂ ਯੁਵਾ ਕੇਂਦਰ ਵੱਲੋਂ The Women and Child Welfare Society ਤੇ ਆਲ ਇੰਡੀਆ ਹਿਊਮਨ ਰਾਈਟਸ ਦੀ ਟੀਮ ਨੂੰ ਇੱਥੇ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਉਣ ਵਾਸਤੇ ਗੁਰਦਾਸਪੁਰ ਬੁਲਾਇਆ ਗਿਆ। ਤੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਜਿਹੜੇ ਚੀਫ ਗੈਸਟ ਮੈਡਮ, ਉਹਨਾਂ ਨੇ ਵੀ ਬਹੁਤ ਆਪਣੇ ਜੀਵਨ ਦੀਆਂ ਪ੍ਰੇਰਨਾਦਾਇਕ ਗੱਲਾਂ ਸਾਂਝੀਆਂ। ਹੋਰ ਮੇਰੀਆਂ ਭੈਣਾਂ ਜਿਸ ਤਰ੍ਹਾਂ ਸੈਲਫ ਹੈਲਪ ਗਰੁੱਪ ਤੋਂ ਵੀ ਆਈਆਂ ਹਨ, ਸੇਵਾ ਸੰਗਠਨ ਦੀਆਂ ਭੈਣਾਂ ਨੇ ਬਹੁਤ ਅੱਛਾ ਇੱਕ ਗੀਤ ਪੇਸ਼ ਕੀਤਾ, ਜਿਹਦੇ ਰਾਹੀਂ ਮਿਲ ਜੁਲ ਕੇ ਇੱਕ ਦੂਸਰੀ ਦਾ ਸਾਥ ਦੇਣ ਦੀ ਪ੍ਰੇਰਣਾ ਮਿਲਦੀ ਹੈ ਤੇ ਬੜਾ ਅੱਛਾ ਲੱਗਾ। Thanks a lot to Manpreet madam, ਜਿਨ੍ਹਾਂ ਨੇ ਇਸ ਪ੍ਰੋਗਰਾਮ 'ਚ ਸਾਡੀ ਟੀਮ ਨੂੰ ਸੱਦਾ ਦਿੱਤਾ। ਅਸੀਂ ਬਹੁਤ ਸਾਰੇ ਵਿਚਾਰ ਇਹਨਾਂ ਦੇ ਨਾਲ ਸਾਂਝੇ ਵੀ ਕੀਤੇ ਹਨ ਤੇ ਬਹੁਤ ਕੁਝ ਸਿੱਖ ਕੇ ਵੀ ਚੱਲੇ ਹਾਂ ਕਿ ਇੰਜ ਹੀ ਇੱਕ ਦੂਸਰੇ ਦਾ ਸਹਾਰਾ ਬਣ ਕੇ ਅਸੀਂ ਔਰਤ ਸਮਾਜ ਦੀ ਤਰੱਕੀ ਵਾਸਤੇ ਵਚਨਬੱਧ ਹੋਈਆਂ ਹਾਂ। ਤੇ ਭਵਿੱਖ ਵਿੱਚ ਕੋਈ ਵੀ ਜਿਹੜੀਆਂ ਸਰਕਾਰੀ ਸਹੂਲਤਾਂ ਆਉਣ ਡਈਆਂ ਹਨ ਤੇ ਕੋਈ ਸਰਕਾਰੀ ਹੋਰ ਫੰਡਸ ਆ ਰਹੇ ਹਨ, ਉਹ ਸਾਰੇ ਸਾਨੂੰ ਸਹਿਯੋਗ ਦੇਣਗੇ ਕਿ ਅਸੀਂ ਔਰਤਾਂ ਦਾ ਵੱਧ ਤੋਂ ਵੱਧ ਵਿਕਾਸ ਕਰ ਸਕੀਏ। ਤੇ ਅੱਜ ਦਾ ਦਿਨ ਮਨਾਉਣ ਦਾ ਸਾਡਾ ਉਪਰਾਲਾ ਵੀ ਇਹੀ ਸੀ ਕਿ ਦੂਸਰੀਆਂ ਔਰਤਾਂ ਨੂੰ ਐਜੂਕੇਟ, ਜਿਹੜੀਆਂ ਹੋ ਚੁੱਕੀਆਂ ਲੇਡੀਜ਼, ਕਿਤੇ ਮੁਕਾਮ ਤੇ ਪਹੁੰਚ ਚੁੱਕੀਆਂ ਸਕਸੈਸਫੁਲ ਲੇਡੀਜ਼, ਪ੍ਰੇਰਣਾ ਦੇ ਕੇ ਦੂਸਰੀਆਂ ਦਾ ਵੀ ਵਿਕਾਸ ਕਰਨ ਦੀ ਕੋਈ ਸਾਂਝ ਪਾਉਣ, ਉਹਨਾਂ ਨੂੰ ਪ੍ਰੇਰਣਾ ਦੇਣ ਤੇ ਉਹਨਾਂ ਦਾ ਹੱਥ ਫੜ ਕੇ ਆਪਣੇ ਨਾਲ ਸਾਂਝੀਵਾਲਤਾ ਵੱਲ ਚੱਲੀਏ ਅਸੀਂ ਤੇ ਇੱਕ ਦੂਸਰੇ ਦੀ ਤਰੱਕੀ ਦੇ ਸਹਾਰਾ ਬਣੀਏ। ਹਾਂਜੀ, ਜਿਵੇਂ ਕਿ ਇੱਥੇ ਟ੍ਰੈਫਿਕ ਪੁਲਿਸ ਤੋਂ ਵੀ ਆਏ ਨੇ ਆਫੀਸਰ, ਇਹਨਾਂ ਨੇ 112 ਦੀ ਅਹਿਮੀਅਤ ਵੀ ਦੱਸੀ ਤੇ ਜਿਹੜੀਆਂ ਬਾਈਪਾਸ ਤੇ ਕਈ ਕਨਵੈਂਸ ਦੀ ਫੈਸਿਲਿਟੀ ਵਾਸਤੇ ਵੀ ਕਈ ਨੰਬਰ ਇਹਨਾਂ ਜਾਰੀ ਕੀਤੇ। ਤੇ ਮੈਂ ਬਹੁਤ ਹੀ ਥੈਂਕਫੁਲ ਹਾਂ ਪੰਜਾਬ ਪੁਲਿਸ ਦਾ, ਤੇ ਮੇਰੇ ਕੋਲ ਪੰਜਾਬ ਪੁਲਿਸ ਦੇ ਜਿਹੜੇ ਨੁਮਾਇੰਦੇ ਬੈਠੇ ਹਨ, ਮੈਂ ਉਹਨਾਂ ਨੂੰ ਸੈਲੂਟ ਕਰਦੀ ਹਾਂ। ਸਰ, 112 ਦੇ ਜ਼ਰੀਏ ਮੈਂ ਬਹੁਤ ਸਾਰੀਆਂ ਕੁੜੀਆਂ ਦੀ ਰਾਤ ਬਰਾਤੇ ਬੜੀ ਹੈਲਪ ਕੀਤੀ ਹੈ। ਧੰਨਵਾਦ। ਜੇ 112 ਨਾ ਹੁੰਦਾ ਤੇ ਅੱਜ ਬਹੁਤ ਸਾਰੀਆਂ ਕੁੜੀਆਂ ਮਰ ਗਈਆਂ ਹੁੰਦੀਆਂ ਜਾਂ ਸੁਸਾਈਡ ਕਰ ਲੈਂਦੀਆਂ ਜਾਂ ਕੋਈ ਮਾਰ ਦਿੰਦਾ। ਇਹ ਜਿਹੇ ਸਾਡੇ ਕੋਲ ਇੰਨੇ ਕੇਸ ਆਉਂਦੇ ਹਨ ਕਿ ਰਾਤ ਬਰਾਤੇ ਥਾਣਿਆਂ 'ਚ ਕੀ ਉਹ ਘਰੋਂ ਨਹੀਂ ਬਾਹਰ ਨਿਕਲਣ ਦਿੰਦੇ, ਜਿਹਨੂੰ ਕੁੱਟਿਆ ਹੁੰਦਾ ਉਹਨੂੰ ਡੱਕਿਆ ਹੁੰਦਾ। ਤੇ thank you 112 number, ਇਹਨਾਂ ਨੇ ਵੀ ਚਲਾਇਆ, ਬਣਾਇਆ ਤੇ ਇਹਦੀ ਵਿਉਂਤਬੰਦੀ ਕੀਤੀ। ਬਹੁਤ ਸਾਰੀਆਂ ਧੀਆਂ ਜਿਹੜੀਆਂ ਉਹਨਾਂ ਨੇ ਬਚਾ ਦਿੱਤੀਆਂ ਤੇ ਬਚਾ ਰਹੇ ਹਨ। ਇੰਜ ਹੀ ਅਸੀਂ ਆਪਣੀ The Women and Child Welfare Society ਤੇ ਆਲ ਇੰਡੀਆ ਹਿਊਮਨ ਰਾਈਟਸ ਵੱਲੋਂ ਵੀ ਇੱਕ ਸਾਂਝਾ ਉਪਰਾਲਾ ਕਰ ਰਹੇ ਹਾਂ, ਜਿਨ੍ਹਾਂ ਦੇ ਨਾਲ ਡੋਮੈਸਟਿਕ ਵਾਇਲੈਂਸ ਹੁੰਦੀ ਪਈ ਹੈ ਜਾਂ ਘਰ 'ਚ ਜਿਹਨੂੰ ਨਜ਼ਰਬੰਦ ਕੀਤਾ ਜਾਂਦਾ ਹੈ, ਸਾਡੀ ਐਨਜੀਓ ਦੀ ਮੈਂਬਰਾਂ ਉੱਥੇ ਜਾ ਕੇ ਉਹਨਾਂ ਨੂੰ ਮੋਟੀਵੇਟ ਇੰਜ ਕਰਦੀਆਂ ਹਨ ਕਿ ਉਹਨਾਂ ਦੇ ਰਿਸ਼ਤੇ ਵੀ ਬਰਕਰਾਰ ਰਹਿਣ ਤੇ ਉਹਨਾਂ ਦੀਆਂ ਮੁਸ਼ਕਲਾਂ ਵੀ ਹੱਲ ਹੋ ਜਾਣ। ਮੀਡੀਏਸ਼ਨ ਤੇ ਕਾਉਂਸਲਿੰਗ ਕਰਦੇ ਹਾਂ। ਅਕਸਰ ਜਦੋਂ ਕੁੜੀ ਨਾਲ ਹਮਦਰਦੀ ਕਰਦੇ ਹਾਂ ਤੇ ਮੁੰਡੇ ਵਾਲੇ ਵਿਤਰ ਜਾਂਦੇ ਨੇ ਤੇ ਉਹ ਲੜਾਈ ਵੱਧ ਜਾਂਦੀ ਹੈ, ਸਹੁਰੇ ਪੇਕੇ ਫਿਰ ਪੰਚਾਇਤਾਂ ਵਿੱਚ ਪੈ ਜਾਂਦੀਆਂ ਹਨ। ਪਰ ਅਸੀਂ ਇੰਜ ਨਹੀਂ ਕਰਦੇ। ਅਸੀਂ ਉਹਨਾਂ ਦੋਨਾਂ ਨੂੰ ਬਿਠਾ ਕੇ ਜਿਹਦੀ ਗਲਤੀ ਹੈ ਉਹਨੂੰ ਰਿਅਲਾਈਜ਼ ਕਰਾ ਕੇ ਤੇ ਕੰਪਰੋਮਾਈਜ਼ ਦਾ ਵੀ ਰਸਤਾ ਕੱਢ ਦਿੰਦੇ ਹਨ ਕਿ ਉਹ ਮੁਸ਼ਕਲ ਵੀ ਹੱਲ ਹੋ ਜਾਂਦੀ ਹੈ ਤੇ ਦੁਬਾਰਾ 112 ਡਾਇਲ ਕਰਨ ਦੀ ਲੋੜ ਨਹੀਂ ਪੈਂਦੀ।
ਜੀ, ਪਹਿਲਾਂ ਤਾਂ ਮੈਂ ਨਹਿਰੂ ਯੁਵਾ ਕੇਂਦਰ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਉਹਦੇ ਲਈ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਜਿਹੜੇ ਇੱਥੇ ਮਹਾਨ ਸ਼ਖਸੀਅਤਾਂ ਆਈਆਂ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦੀ ਹਾਂ ਕਿ ਸਾਨੂੰ ਇਹੋ ਜਿਹਾ ਪਲੇਟਫਾਰਮ ਮਿਲਿਆ ਕਿ ਜਿਹਦੇ ਵਿੱਚ ਅਸੀਂ ਵੀ ਆਪਣੇ ਨਾਲ ਜਿਹੜੀਆਂ ਬੀਤੀਆਂ ਹੋਈਆਂ ਅੱਛੀਆਂ ਅੱਛੀਆਂ ਗੱਲਾਂ ਹੈ, ਮੋਟੀਵੇਸ਼ਨਸ ਵਾਲੀਆਂ, ਉਹ ਅਸੀਂ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਰਾਹੀਂ ਸਾਂਝਾ ਕਰਨ ਦਾ ਸਾਨੂੰ ਇਹ ਮੌਕਾ ਮਿਲਿਆ। ਸੋ ਮੈਨੂੰ ਅੱਜ ਬਹੁਤ ਹੀ ਮਾਣ ਵਾਲੀ ਗੱਲ ਹੈ ਮੇਰੇ ਲਈ ਕਿ ਮੈਨੂੰ ਐਜ਼ ਏ ਚੀਫ ਗੈਸਟ ਇੱਥੇ ਬੁਲਾਇਆ ਗਿਆ ਔਰ ਐਜ਼ ਏ ਚੀਫ ਗੈਸਟ ਮੇਰਾ ਇਹੀ ਸੁਨੇਹਾ ਹੈ ਕਿ ਮੈਂ being a sports person, DSC sports, district sports coordinator ਜ਼ਿਲ੍ਹਾ ਗੁਰਦਾਸਪੁਰ ਤੋਂ ਹਾਂ ਔਰ ਮੇਰੇ ਇਹੀ ਸਾਰੀਆਂ ਮਦਰਸ ਨੂੰ ਇੱਕ ਸੁਨੇਹਾ ਹੈ ਕਿ ਆਪਣੀਆਂ ਬੇਟੀਆਂ ਨੂੰ ਵੱਧ ਤੋਂ ਵੱਧ ਸਪੋਰਟਸ ਵਿੱਚ ਤੁਸੀਂ ਜਿਹੜਾ ਉਹਨਾਂ ਨਾਲ ਉਹਨਾਂ ਨੂੰ ਸਪੋਰਟਸ ਵਿੱਚ ਪਾਓ, ਤਾਂ ਜੋ ਉਹਨਾਂ ਨੂੰ mentally as well as physically strong ਕੀਤਾ ਜਾ ਸਕੇ ਔਰ ਉਹ ਹੋਣ। ਦੇਖੋ, ਸਾਡੇ ਸਰਕਾਰੀ ਸਕੂਲਾਂ ਵਿੱਚ ਕਿੰਨੀ ਅੱਛੀ ਟ੍ਰੇਨਿੰਗ ਜਿਹੜੀ ਆ ਉਹ ਰਾਣੀ ਲਕਸ਼ਮੀ ਬਾਈ ਥਰੂ ਜਿਹੜੀ ਆ 40 ਡੇਜ਼ ਦੀ ਚੱਲ ਰਹੀ ਹੈ, ਉਹ ਚਲਾਈ ਜਾ ਰਹੀ ਹੈ। ਉਹਦਾ ਲਾਹਾ ਲੈ ਕੇ ਬੱਚਿਆਂ ਨੂੰ ਫਿਜ਼ੀਕਲੀ ਜਿਹੜਾ ਉਹ ਸਟਰੋਂਗ ਕੀਤਾ ਜਾ ਸਕਦਾ ਹੈ। ਔਰ ਕਿੰਨੇ ਹੀ ਸਪੋਰਟਸ ਦੀਆਂ ਐਕਟੀਵਿਟੀ ਸਾਡੀਆਂ ਐਦਾਂ ਦੀਆਂ ਨੇ ਕਿ ਸਾਨੂੰ ਫਿਜ਼ੀਕਲੀ ਤਾਂ ਬੱਚੇ ਫਿੱਟ ਹੋਣਗੀਆਂ ਹੀ ਸਾਡੀਆਂ ਬੱਚੀਆਂ, ਕਿਉਂਕਿ ਅੱਗੇ ਬੱਚੀਆਂ ਨੇ ਬਹੁਤ ਹੀ ਜਿਹੜੇ ਜੰਗਾਂ ਆਪਣੀ ਜ਼ਿੰਦਗੀ ਦੀਆਂ ਜਿਹੜੀਆਂ ਲੜਨੀਆਂ ਨੇ, ਉਹਨਾਂ ਦੇ ਲਈ ਜਿਹੜਾ ਇਹ ਸਪੋਰਟਸ ਹੈ, ਉਹੀ ਇੱਕ ਇਹੋ ਜਿਹਾ ਪਲੇਟਫਾਰਮ ਹੈ ਜਿਹਦੇ ਵਿੱਚ ਉਹ ਬੱਚੀਆਂ ਜਿਹੜੀਆਂ ਨੇ ਉਹ ਆਪਣਾ ਵੈਲ ਜਿਹੜੀਆਂ ਉਹ ਆਪਣੀ ਪਰਫਾਰਮੈਂਸ ਅੱਛੀ ਦੇ ਸਕਦੀਆਂ ਔਰ ਆਪਣੇ ਫਿਊਚਰ ਨੂੰ ਉਹ ਬਣਾ ਸਕਦੀਆਂ। ਸੋ ਮੇਰਾ ਇਹੀ ਸੁਨੇਹਾ ਹੈ ਕਿ ਵੱਧ ਤੋਂ ਵੱਧ ਜਿਹੜਾ ਸਪੋਰਟਸ ਦੇ ਉੱਤੇ ਜਿਹੜਾ ਜ਼ੋਰ ਦਿੱਤਾ ਜਾਏ ਔਰ ਆਪਣੀਆਂ ਬੇਟੀਆਂ ਨੂੰ ਵੱਧ ਤੋਂ ਵੱਧ ਜਿਹੜੀ ਹੈ ਸਿੱਖਿਆ ਦਿੱਤੀ ਜਾਏ। ਔਰ ਇੱਕ ਹੋਰ ਮੇਰਾ ਸੁਨੇਹਾ ਹੈ ਕਿ ਆਪਣੀਆਂ ਬੱਚੀਆਂ ਨੂੰ ਸੋਸ਼ਲ ਮੀਡੀਆ ਤੋਂ ਜਿੰਨਾ ਵੀ ਦੂਰ ਰੱਖ ਸਕਦੇ ਹੋ, ਉਹ ਕਿਰਪਾ ਕਰਕੇ ਦੂਰ ਰੱਖੋ। ਜੇਕਰ ਮੇਰਾ ਇੱਕ ਸੁਨੇਹਾ ਸਾਰੀਆਂ ਮਦਰਸ ਨੂੰ ਹੈ, ਜੇਕਰ ਉਹ ਦਿਨ ਵਿੱਚ 20 ਸੈਲਫੀ ਲੈਂਦੀਆਂ ਨੇ ਤੇ ਕਿਰਪਾ ਕਰਕੇ ਉਹਨਾਂ ਦੀ ਸੈਲਫੀਆਂ ਘਟਾਓ। ਦੇਖੋ, ਤੁਹਾਡੇ ਕੋਲ ਆਪਣੇ ਆਪ ਹੀ ਨਵੀਂ ਚੇਂਜ ਜਿਹੜੀ ਉਹ ਆਣੀ ਸ਼ੁਰੂ ਹੋ ਜਾਏਗੀ। ਸੋ ਧੰਨਵਾਦ ਜੀ ਨਹਿਰੂ ਯੁਵਾ ਕੇਂਦਰ ਦਾ ਬਹੁਤ ਬਹੁਤ, ਜਿਨ੍ਹਾਂ ਨੇ ਇਹ ਮੰਚ ਮੈਨੂੰ ਦਿੱਤਾ ਜੀ। ਧੰਨਵਾਦ ਜੀ।
ਅੱਜ ਟ੍ਰੈਫਿਕ ਐਜੂਕੇਸ਼ਨ ਤੋਂ ਨਹਿਰੂ ਯੁਵਾ ਕੇਂਦਰ ਦੇ ਮੈਡਮ ਮਨਪ੍ਰੀਤ ਨੂੰ ਸੱਦਾ ਦਿੱਤਾ ਗਿਆ ਸੀ। ਅਸੀਂ ਇੱਕ ਪ੍ਰੋਗਰਾਮ ਨਗਰ ਕੌਂਸਲ ਦੇ ਦਫ਼ਤਰ 'ਚ ਰੱਖਿਆ ਵੂਮਨ ਸੰਬੰਧੀ, ਉਹਦੇ ਵਿੱਚ ਸ਼ਾਮਲ ਹੋ। ਇਹਦੇ ਵਿੱਚ ਮੇਰੇ ਮੈਡਮ ਇੰਦਰਬੀਰ ਕੌਰ ਜੀ ਨੇ ਵੀ ਆਉਣਾ ਸੀ ਆਪਣੀ ਟੀਮ ਨਾਲ, ਲੇਕਿਨ ਉਹ ਕੋਰਸ ਵਾਸਤੇ ਅੰਮ੍ਰਿਤਸਰ ਚਲੇ ਗਏ। ਮੈਨੂੰ ਇੱਥੇ ਆਣ ਕੇ ਬੜਾ ਮਾਣ ਮਹਿਸੂਸ ਹੋਇਆ ਕਿ ਮੇਰੀਆਂ ਭੈਣਾਂ ਇੰਨੇ ਵਧੀਆ ਉਪਰਾਲੇ ਕਰ ਰਹੇ ਨੇ ਸਮਾਜ ਨੂੰ ਇੱਕ ਚੰਗੀ ਸੇਧ ਦੇਣ ਵਾਸਤੇ। ਉਹਨਾਂ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ, ਜੋ ਮੈਂ ਅਗਾੜੀ ਰੋਜ਼ ਹੀ ਸੈਮੀਨਾਰ ਲਾਉਣਾ ਐਸਐਸਪੀ ਸਾਹਿਬ ਦੇ ਹੁਕਮ ਨਾਲ। ਮੈਂ ਰੋਜ਼ ਹੀ ਪਬਲਿਕ ਦੇ ਵਿੱਚ ਇਹਨਾਂ ਬਾਰੇ ਜਿਹੜਾ ਆਪਣੇ ਵਿਚਾਰ ਰੱਖਾਂਗਾ ਤੇ ਹੋਰ ਵੀ ਬੀਬੀਆਂ ਨੂੰ, ਸਕੂਲ ਦੀਆਂ ਬੱਚੀਆਂ ਨੂੰ, ਵਿਦਿਆਰਥਣਾਂ ਨੂੰ ਇਹਦੇ ਬਾਰੇ ਜਿਹੜਾ ਜਾਗਰੂਕ।
ਮੈਂ ਜਿਵੇਂ 112 ਨੰਬਰ ਸਾਡਾ, 1033, 1030 ਸਾਈਬਰ ਕ੍ਰਾਈਮ ਬਾਰੇ ਸਾਰੇ ਜਿਹੜੇ ਹੈਲਪਲਾਈਨ ਨੰਬਰ ਚੱਲ ਰਹੇ ਨੇ, 1045, 15100 ਨੈਸਾ ਦਾ, ਸਾਰਿਆਂ ਬਾਰੇ ਜਿਹੜਾ ਉਹ ਜਾਗਰੂਕ ਕੀਤਾ, ਅੱਗੇ ਵੀ ਜਿਹੜੇ ਜਾਗਰੂਕ। ਉਹਦੇ ਬਾਰੇ ਮੈਂ ਦੱਸਿਆ ਗਿਆ ਵੀ ਸਾਡੇ ਗੁਰਦਾਸਪੁਰ ਸਾਈਬਰ ਥਾਣਾ ਜਿਹੜਾ ਬਣਿਆ, ਜਿਹਦੇ ਇੰਚਾਰਜ ਮੈਡਮ ਅਮਨਪ੍ਰੀਤ ਕੌਰ ਨੇ ਔਲਖ ਜੀ, ਐਸਐਸਪੀ ਦਫ਼ਤਰ ਦੇ ਉੱਪਰ ਉਹਨਾਂ ਦੀ ਲੋਕੇਸ਼ਨ ਹੈਗੀ ਆ, ਉਹਦੇ ਬਾਰੇ ਜਿਹੜਾ ਜਾਗਰੂਕ ਕੀਤਾ ਗਿਆ ਵੀ ਕੋਈ ਵੀ ਲਿੰਕ ਜੇ ਆ ਜਾਂਦਾ, ਤੁਸੀਂ 1930 ਤੇ ਜਿਹੜੀ ਹੈਲਪ ਜਿਹੜੀ ਲੈ ਸਕਦੇ, 24 ਘੰਟੇ ਜਿਹੜੀ ਹੈਲਪ।
ਮੇਰਾ ਨਾਮ ਮਨਦੀਪ ਕੌਰ ਹੈ। ਮੈਂ as a program coordinator of Swachh Bharat Mission Sanitation Branch, Nagar council ਗੁਰਦਾਸਪੁਰ ਤੋਂ। ਮੈਂ ਬਹੁਤ ਧੰਨਵਾਦ ਕਰਦੀ ਹਾਂ ਨਹਿਰੂ ਯੁਵਾ ਕੇਂਦਰ ਤੋਂ ਮੈਮ ਮਨਪ੍ਰੀਤ ਦਾ ਔਰ ਵੱਖ-ਵੱਖ ਡਿਪਾਰਟਮੈਂਟਸ ਤੋਂ ਆਏ ਜਿਹੜੇ ਸਾਡੇ ਚੀਫ ਗੈਸਟ ਆ ਔਰ ਬਾਕੀ ਮੈਂਬਰਸ ਤੋਂ ਏਐਸਆਈ ਸਰ, ਉਹਨਾਂ ਨੇ ਸਾਰੇ ਨੇ ਆਪਣੇ ਆਪਣੇ ਡਿਪਾਰਟਮੈਂਟ ਬਾਰੇ ਬਹੁਤ ਜਿਹੜੀ ਆ ਉਹ ਜਾਗਰੂਕਤਾ ਭਰਪੂਰ ਜਿਹੜੇ ਆ ਸਾਨੂੰ ਨੌਲੇਜ ਦਿੱਤੀ ਹੈਗੀ ਆ। ਸਭ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਇਸ ਮੰਚ ਤੇ ਆ ਕੇ ਹੀ ਆਪਣੇ ਵਿਚਾਰ ਜਿਹੜੇ ਆ ਇੱਕ ਦੂਸਰੇ ਨਾਲ ਸਾਂਝੇ ਕਰ ਸਕਦੇ ਹਾਂ ਤੇ ਸਾਨੂੰ ਜਿਹੜਾ ਇੱਕ ਦੂਸਰੇ ਨੂੰ ਮੋਟੀਵੇਟ ਕਰਨ ਵਾਸਤੇ ਜਿਹੜਾ ਅੱਜ ਬਹੁਤ ਪ੍ਰੇਰਨਾ ਜਿਹੜੀ ਸਾਨੂੰ ਇੱਕ ਦੂਸਰੇ ਤੋਂ ਮਿਲੀ ਹੈਗੀ ਆ। ਮੈਂ ਅੱਗੇ ਤੋਂ ਵੀ ਰਿਕੁਐਸਟ ਕਰਦੀ ਹਾਂ ਕਿ ਇਹੋ ਜਿਹੇ ਪ੍ਰੋਗਰਾਮ ਜਿਹੜੇ ਆ ਉਹ ਹੁੰਦੇ ਰਹਿਣੇ ਚਾਹੀਦੇ ਆ। ਤੇ ਬੀਇੰਗ ਲੇਡੀ ਮੈਂ ਸਾਰੀਆਂ ਔਰਤਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਆਪ ਨੂੰ ਕਦੇ ਵੀ ਘੱਟ ਨਾ ਸਮਝੋ, ਹਮੇਸ਼ਾ ਜਿਹੜਾ ਆਪਣੇ ਆਪ ਨੂੰ ਹੌਸਲਾ ਦਿਓ। ਸਭ ਤੋਂ ਕਿਸੇ ਤੋਂ ਹੈਲਪ ਮੰਗਣ ਤੋਂ ਪਹਿਲਾਂ ਆਪਣੇ ਆਪ ਨੂੰ ਜਿਹੜਾ ਉਹ ਹੌਸਲਾ ਦਿਓ ਕਿ ਅਸੀਂ ਸਭ ਕੁਝ ਕਰ ਸਕਦੇ। ਜੀ। ਜੀ ਸਰ, ਅਸੀਂ ਹਰ ਸਾਲ ਜਿਹੜਾ ਅਸੀਂ ਗਾਂਧੀ ਜਯੰਤੀ ਦੇ ਉੱਪਰ ਜਿਹੜਾ ਵਾ ਉਹ ਪ੍ਰੋਗਰਾਮ ਕਰਦੇ ਹੈਗੇ ਆ। ਇਸ ਸਾਲ ਵੀ ਅਸੀਂ ਜਿਹੜਾ ਉਹ ਕਰਾਂਗੇ। ਜੀ ਸਰ, ਵੱਖ-ਵੱਖ ਸਮੇਂ ਤੇ ਸਾਨੂੰ ਜਿਹੜੀਆਂ ਗਵਰਨਮੈਂਟ ਵੱਲੋਂ ਗਾਈਡਲਾਈਨਸ ਆਉਂਦੀਆਂ ਨੇ, ਜਦੋਂ ਵੀ ਸਾਨੂੰ ਕੋਈ ਵੀ ਗਾਈਡਲਾਈਨਸ ਆਉਂਦੀਆਂ, ਅਸੀਂ ਹਮੇਸ਼ਾ ਜਿਹੜਾ ਤਿਆਰ ਹੋਵਾਂਗੇ ਹਰ ਇੱਕ ਪ੍ਰੋਗਰਾਮ ਵਿੱਚ।